ਆਨਲਾਈਨ ਆਰਡਰ ਪਾ ਕੇ ਡਿਲਿਵਰੀ ਬੁਆਏ ਨੂੰ ਸੱਤ ਵਿਅਕਤੀਆਂ ਨੇ ਨਿਸ਼ਾਨਾ ਬਣਾ ਲਿਆ ਤੇ ਡਿਲਿਵਰੀ ਬੁਆਏ ਦੇ ਕੋਲੋਂ ਚਾਰ ਪਾਰਸਲ ਤੇ ਨੌਂ ਹਜ਼ਾਰ ਰੁਪਏ ਦੀ ਲੁੱਟ ਕੀਤੀ ਤੇ ਹੁਣ ਪੁਲਿਸ ਨੇ ਇਹਨਾਂ ਦੇ ਵਿੱਚੋਂ ਚਾਰ ਵਿਅਕਤੀਆਂ ਨੂੰ ਕਾਬੂ ਕਰ ਲਿਆ ਹੈ ਤੇ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਵਿਅਕਤੀ ਨੇ ਪਹਿਲਾਂ ਆਨਲਾਈਨ ਆਰਡਰ ਕੀਤਾ ਤੇ ਜਦੋਂ ਡਿਲਿਵਰੀ ਬੁਆਏ ਇਸ ਨੂੰ ਦੇਣ ਦੇ ਲਈ ਆਇਆ ਤਾਂ ਉਸਨੇ ਆਪਣੇ ਹੋਰ ਸਾਥੀਆਂ ਦੇ ਨਾਲ ਮਿਲ ਕੇ ਡਿਲਿਵਰੀ ਬੁਆਏ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ।
ਇੱਕ ਵਿਅਕਤੀ ਜਿਹਦਾ ਨਾਂ ਹਰਪ੍ਰੀਤ ਸਿੰਘ ਉਰਫ ਹੁਸ਼ਿਆਰ ਸਿੰਘ ਆ, ਇਹਨੇ ਇੱਕ ਡਿਲੀਵਰੀ ਬੁਆਏ ਨੂੰ ਲਹਿਰੇ ਬੁਲਾਇਆ ਅਤੇ ਆਪਣੇ ਸੱਤ ਸਾਥੀਆਂ ਦੇ ਨਾਲ ਰਲ ਕੇ ਉਹਨੂੰ ਰਸਤੇ 'ਚ ਰੋਕ ਕੇ ਉਹਦੇ ਕੋਲੋਂ ਚਾਰ ਪਾਰਸਲ ਖੋਹ ਲਏ ਅਤੇ ਉਹਦੀ ਜੇਬ ਵਿੱਚ ਨੌ ਹਜ਼ਾਰ ਦੇ ਕਰੀਬ ਰੁਪਈਆ ਸੀ ਅਤੇ ਉਹ ਵੀ ਖੋਹ ਲਏ। ਇਹਨਾਂ 'ਚੋਂ ਅਸੀਂ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਨੇ ਅਤੇ ਬਾਕੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਛੇਤੀ, ਅਤੇ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਉਮੀਦ ਹੈ ਸਾਨੂੰ ਹੋਰ ਵੀ ਕਈ ਵਾਰਦਾਤਾਂ ਇਹਨਾਂ ਤੋਂ ਟਰੇਸ ਹੋ ਸਕਦੀਆਂ ਨੇ। ਇਹ ਜਿਹੜੀ ਘਟਨਾ ਆ, ਇਹਦੇ ਵਿੱਚ ਸ਼ਹਿਰ ਦੇ ਵਿੱਚ ਕਾਫੀ ਚਰਚਾ ਸੀਗੀ, ਜੋ ਪੁਲਿਸ ਨੇ ਇਹ ਕੁਛ ਹੀ ਦਿਨਾਂ ਦੇ ਵਿੱਚ ਟਰੇਸ ਕਰ ਲਈ ਆ। ਇਸ ਤੋਂ ਇਲਾਵਾ ਇੱਕ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦਾ ਸਮਾਨ ਚੋਰੀ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਅਸੀਂ ਚੋਰ ਗ੍ਰਿਫਤਾਰ ਕਰ ਲਏ ਨੇ, ਜਿਨ੍ਹਾਂ ਨੂੰ ਪੁਲਿਸ ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਅਤੇ ਇੱਕ ਪੀਓ ਚੋਟੀਆ ਚੌਂਕੀ ਇੰਚਾਰਜ ਨੇ ਗ੍ਰਿਫਤਾਰ ਕੀਤਾ ਹੈ, ਜੋ ਕਿ ਸਾਨੂੰ ਐਕਸਾਈਜ਼ ਦੇ ਮੁਕੱਦਮੇ ਵਿੱਚ ਕਾਫੀ ਦੇਰ ਤੋਂ ਵਾਂਟਡ ਸੀਗਾ। ਅਤੇ ਇਹ ਸਾਰੀਆਂ ਵਾਰਦਾਤਾਂ ਟਰੇਸ ਹੋਣ ਦੇ ਨਾਲ ਸ਼ਹਿਰ ਦੇ ਵਿੱਚ ਇੱਕ ਬਹੁਤ ਵਧੀਆ ਸ਼ਾਂਤੀ ਦਾ ਮਾਹੌਲ ਹੈ। ਲੋਕਾਂ ਦਾ ਪੁਲਿਸ 'ਤੇ ਭਰੋਸਾ ਬਹੁਤ ਵਧਿਆ ਹੈ, ਕਿਉਂਕਿ ਇਹ ਜਿੰਨੀਆਂ ਵੀ ਵਾਰਦਾਤਾਂ ਹੋਈਆਂ, ਇਹ ਬਹੁਤ ਛੇਤੀ ਨਾਲ ਟਰੇਸ ਕੀਤੀਆਂ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।